ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ, ਇੱਕੀ ਅਗਸਤ ਦੇ ਦਿਨ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਵੀ ਲੁਧਿਆਣਾ ਦੇ ਵਿੱਚ ਜਿਹੜੀ ਆਵਾਜਾਈ ਹੈ ਉਹ ਨਹੀਂ ਰੁਕੀ ਹੈ। ਜਿੱਥੇ ਵੀ ਅਸੀਂ ਦੇਖ ਸਕਦੇ ਹਾਂ ਕਿ ਬਾਜ਼ਾਰ ਵੀ ਉਦਾਂ ਹੀ ਨੇ ਜਿੱਦਾਂ ਪਹਿਲਾਂ ਦੇ ਵਾਂਗ ਖੁੱਲਦੇ ਸੀ। ਸੋ ਅੱਜ ਸਾਡੇ ਨਾਲ ਬੀਐਸਪੀ ਦੇ ਆਗੂ ਪਰਵਨ ਬਿਲਗਾ ਜੀ ਮੌਜੂਦ ਨੇ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਇਹ ਭਾਰਤ ਬੰਦ ਹੋਣ ਦਾ ਕੀ ਮੁੱਖ ਕਾਰਨ ਹੈ। ਸਰ, ਪਹਿਲਾਂ ਤਾਂ ਸਰ ਮੈਂ ਤੁਹਾਡਾ ਸਵਾਗਤ ਕਰੂੰਗੀ ਸਭ ਤੋਂ ਪਹਿਲਾਂ, ਤੇ ਸਰ ਤੁਹਾਡੇ ਤੋਂ ਮੈਂ ਇਹ ਪੁੱਛਣਾ ਚਾਹੂੰਗੀ, ਜਿਹੜੀਆਂ ਦੁਕਾਨਾਂ ਨੇ, ਜਿਹੜੇ ਕੰਮਕਾਰ ਨੇ, ਸਾਰੇ ਅ, ਜਿਹੜੇ ਆਫਿਸਿਸ ਨੇ ਉਹ ਵੀ ਬੰਦ ਰਹਿਣਗੇ, ਪਰ ਅਸੀਂ ਦੇਖ ਸਕਦੇ ਹਾਂ ਕਿ ਲੁਧਿਆਣਾ ਦੇ ਵਿੱਚ ਅੱਜ ਹਰ ਚੀਜ਼ ਖੁੱਲੀ ਹੈ। ਨਾ ਸਿਰਫ ਲੁਧਿਆਣਾ, ਈਵਨ ਦੇਸ਼ ਦੇ ਜਿਹੜੇ ਵੀ ਇਲਾਕਿਆਂ ਦੇ ਵਿੱਚ ਐਲਾਨਿਆ ਗਿਆ ਸੀ ਉਸ ਜਗ੍ਹਾ ਤੇ ਵੀ ਸਾਰੇ ਕਿਤੇ ਦੁਕਾਨਾਂ ਜਾਂ ਰੋਡ ਦੀ ਆਵਾਜਾਈ ਨਹੀਂ ਰੁਕੀ ਹੈ। ਸੋ ਤੁਹਾਡੇ ਹਿਸਾਬ ਨਾਲ ਇਹ ਪਹਿਲਾਂ ਤਾਂ ਕਿਉਂ ਕਰਿਆ ਗਿਆ ਸੀ, ਇਹ ਬੰਦ ਕਿਉਂ ਹੋ ਰਿਹਾ ਸੀ ਭਾਰਤ?
ਜੈ ਭੀਮ, ਜੈ ਭਾਰਤ। ਹੋਮ ਨਿਊਜ਼ ਚੈਨਲ ਦਾ ਮੈਂ ਬਹੁਤ ਹੀ ਸਤਿਕਾਰ ਔਰ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਮੇਰੀ ਆਵਾਜ਼ ਲੋਕਾਂ 'ਚ ਪਹਿਚਾਣਗੇ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਇਸ ਚੈਨਲ ਨੂੰ ਦੇਖਿਆ ਜਾਵੇ। ਅੱਜ ਜਿਹੜਾ ਅੱਜ ਬੰਦ ਦਾ ਐਲਾਨ ਸੀਗਾ ਬਹੁਜਨ ਸਮਾਜ ਪਾਰਟੀ ਵੱਲੋਂ, ਪੂਰੇ ਦੇਸ਼ ਦੇ ਅੰਦਰ ਜਿਹੜਾ ਸੁਪਰੀਮ ਕੋਰਟ ਨੇ ਇੱਕ ਤਰੀਕ ਨੂੰ, ਇੱਕ ਅਗਸਤ ਨੂੰ ਫੈਸਲਾ ਦਿੱਤਾ ਸੀਗਾ ਐਸਸੀਆਂ ਦਾ ਪੱਚੀ ਪਰਸੈਂਟ ਦਾ ਜਿਹੜਾ ਰਿਜ਼ਰਵੇਸ਼ਨ, ਉਹ ਇੱਕ ਕੇਸ ਸੁਪਰੀਮ ਕੋਰਟ 'ਚ ਚੱਲਦਾ ਸੀਗਾ, ਉਹਦਾ ਫੈਸਲਾ ਇੱਕ ਤਰੀਕ ਨੂੰ ਦਿੱਤਾ ਸੁਪਰੀਮ ਕੋਰਟ ਨੇ। ਉਹ ਸਮਾਜ ਵਿਰੋਧੀ ਆ, ਦੇਸ਼ ਵਿਰੋਧੀ ਆ, ਸੰਵਿਧਾਨ ਵਿਰੋਧੀ ਆ। ਉਹ ਜਿਹੜਾ ਫੈਸਲਾ ਆ, ਉਹ ਜੇ ਸੰਵਿਧਾਨ ਨੂੰ ਮੁੱਖ ਰੱਖ ਕੇ ਦਿੱਤਾ ਜਾਂਦਾ ਤੇ ਉਹ ਬਣਦਾ ਹੀ ਨਹੀਂ ਸੀ। ਇਸ ਦੇਸ਼ ਦੀ ਪਾਰਲੀਮੈਂਟ, ਇਸ ਦੇਸ਼ ਦਾ ਰਾਸ਼ਟਰਪਤੀ ਸੰਵਿਧਾਨ ਦੇ ਮੁਤਾਬਕ ਦੇਸ਼ ਦੇ ਅੰਦਰ ਜਿਹੜੇ ਗਰੀਬ ਲੋਕ ਆ, ਐਸਸੀ ਲੋਕ ਆ, ਉਹਨਾਂ ਦੀ ਰਿਜ਼ਰਵੇਸ਼ਨ ਜਿਹੜੀ ਦੇਸ਼ ਦੇ ਅੰਦਰ ਪੱਚੀ ਪਰਸੈਂਟ ਲੋਕਾਂ ਨੂੰ ਮਿਲਣੀ ਸੀ, ਉਹਦੇ ਤੇ ਫੈਸਲਾ ਦਿੱਤਾ ਵਰਗੀਕਰਨ ਦਾ, ਜਦ ਕਿ ਉਹ ਠੀਕ ਨਹੀਂ ਹੈ।
ਪਰ ਸਰ ਦੇਖਿਆ ਜਾਵੇ ਤਾਂ ਜਿਹੜਾ ਇਹ ਐਲਾਨ ਕੀਤਾ ਗਿਆ ਸੀ, ਕਿਤੇ ਵੀ ਤੁਹਾਨੂੰ ਲੋਕਾਂ ਦਾ ਸਮਰਥਨ ਦਿਖ ਰਿਹਾ ਆਪਣੇ ਨਾਲ? ਕਿਉਂਕਿ ਅਸੀਂ ਦੇਖ ਸਕਦੇ ਹਾਂ ਕਿ ਅੱਜ ਉਦਾਂ ਹੀ ਜਿੱਦਾਂ ਇੱਕ ਨਾਰਮਲ ਡੇ ਹੁੰਦਾ ਹੈ ਲਾਈਫ ਦੇ ਵਿੱਚ, ਨਾਰਮਲ ਅਸੀਂ ਆਪਣੇ ਕੰਮਾਂ ਤੇ ਜਾਂਦੇ ਹਾਂ, ਸਾਡੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ ਨੇ, ਉਸ ਹਿਸਾਬ ਨਾਲ ਅੱਜ ਦਾ ਦਿਨ ਵੀ ਨਾਰਮਲ ਹੀ ਲੱਗ ਰਿਹਾ। ਕੋਈ ਇਦਾਂ ਲੱਗ ਨਹੀਂ ਰਿਹਾ ਕਿ ਕੋਈ ਇੰਡੀਆ ਬੰਦ ਹੈ ਜਾਂ ਭਾਰਤ ਬੰਦ ਆ ਜਿਹੜੀ ਘੋਸ਼ਣਾ ਕੀਤੀ ਗਈ ਸੀ, ਕੁਝ ਵੀ ਉਦਾਂ ਦਾ ਨਹੀਂ ਲੱਗ ਰਿਹਾ। ਤੁਹਾਡੇ ਹਿਸਾਬ ਨਾਲ ਲੋਕਾਂ ਨੇ ਤੁਹਾਡਾ ਸਮਰਥਨ ਕਿਉਂ ਨਹੀਂ ਕੀਤਾ ਫਿਰ?
ਸਮਰਥਨ ਲੋਕਾਂ ਨੇ ਕੀਤਾ। ਅਸੀਂ ਸਕੂਲ ਬੰਦ ਨਹੀਂ ਕਰਾਏ, ਹਸਪੀਟਲ ਬੰਦ ਨਹੀਂ ਕਰਾਏ, ਢਾਬੇ ਬੰਦ ਨਹੀਂ ਕਰਾਏ। ਛੋਟੇ ਕਾਰੋਬਾਰ ਵਾਲੇ ਜਿਹੜੇ ਸਾਡੇ ਭਰਾ ਆ, ਉਹ ਬੇਸ਼ੱਕ ਸਾਡੇ ਸਮਰਥਨ 'ਚ ਆ, ਸਾਡੇ ਨਾਲ ਆ, ਪਰ ਦੇਸ਼ ਦੇ ਅੰਦਰ ਜਿਹੜੀ ਰਿਜ਼ਰਵੇਸ਼ਨ ਦੇ ਮੁੱਦੇ ਮੁੱਦੇ ਤੇ ਸਾਰਾ ਭਾਈਚਾਰਾ ਅੱਜ ਸਾਡੇ ਨਾਲ ਸੀ। ਸੈਂਕੜਿਆਂ ਦੀ ਗਿਣਤੀ 'ਚ ਅਸੀਂ ਸੰਵਿਧਾਨ ਚੌਂਕ ਲੁਧਿਆਣਾ, ਜਿਹਨੂੰ ਭਾਰਤ ਨਗਰ ਚੌਂਕ ਕਹਿੰਦੇ ਆ, ਉੱਥੋਂ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮੈਮੋਰੰਡਮ ਦਿੱਤਾ। ਉਸ ਮੈਮੋਰੰਡਮ 'ਚ ਇਹ ਲਿਖਿਆ ਵੀ ਜਿਹੜਾ ਇੱਕ ਤਰੀਕ ਨੂੰ ਦੇਸ਼ ਦੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਮਾਨਯੋਗ ਸੁਪਰੀਮ ਕੋਰਟ ਨੇ ਸਮਾਜ ਵਿਰੋਧੀ ਫੈਸਲਾ ਦਿੱਤਾ, ਸੰਵਿਧਾਨ ਵਿਰੋਧੀ ਦਿੱਤਾ। ਦੇਸ਼ ਦੇ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਦੇ ਨਾਂ ਅਸੀਂ ਪੂਰੇ ਦੇਸ਼ ਅੰਦਰ ਮੈਮੋਰੰਡਮ ਦਿੱਤੇ ਆ। ਬਿਨਾਂ ਦੇਸ਼ ਦੀ ਕਿਸੇ ਸੰਪਤੀ ਨੂੰ ਨੁਕਸਾਨ ਪਹੁੰਚਾਇਆ, ਬਿਨਾਂ ਕਿਸੇ ਦੇ ਬਿਜ਼ਨਸ ਦਾ ਨੁਕਸਾਨ ਹੋਣ ਤੋਂ ਔਰ ਬਿਨਾਂ ਕਿਸੇ ਦੀ ਪੜ੍ਹਾਈ ਨੂੰ ਰੋਕਣ ਤੋਂ, ਕਿਸੇ ਨੇ ਵਿਦੇਸ਼ ਜਾਣਾ, ਕਿਸੇ ਨੇ ਕਿਤੇ ਜਾਣਾ, ਕਿਸੇ ਦੇ ਕਾਰੋਬਾਰ 'ਚ ਅਸੀਂ ਵਿਘਨ ਨਹੀਂ ਪਾਇਆ। ਇਹ ਸਾਰਾ ਕੁਝ ਅਸੀਂ ਸਮਾਜ ਦੇ ਲੋਕ ਆ, ਅਸੀਂ ਸਮਾਜ ਨਾਲ ਆ, ਦੇਸ਼ ਸਾਡਾ ਆ, ਅਸੀਂ ਸੰਵਿਧਾਨ ਮੁਤਾਬਕ ਹੀ ਦੇਸ਼ ਅੰਦਰ ਚੱਲਦੇ ਆ। ਅਸੀਂ ਕਿਸੇ ਵੀ ਨਾ ਤਾਂ ਕਿਸੇ ਦੇ ਚੋਟ ਮਾਰਨ ਦੇ ਹੱਕ 'ਚ ਆ, ਨਾ ਹੀ ਚੋਟ ਖਾਣ ਦੇ ਹੱਕ 'ਚ ਆ। ਅਸੀਂ ਦੇਸ਼ ਦੇ ਅੰਦਰ ਜਿਹੜਾ ਭਾਈਚਾਰੇ ਦਾ ਰਾਜ ਲਿਆਉਣਾ ਚਾਹੁੰਦੇ ਆ, ਇਸ ਦੇਸ਼ ਦੇ ਅੰਦਰ ਬਰਾਬਰਤਾ ਲਿਆਉਣੀ ਚਾਹੁੰਦੇ ਆ। ਜਿਹੜੇ ਲੋਕ ਗਰੀਬ ਆ, ਉਹਨਾਂ ਨੂੰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਰਿਜ਼ਰਵੇਸ਼ਨ ਦਿੱਤਾ ਦਿੰਦਾ, ਜਦ ਕਿ ਉਹ ਉਹ ਮੌਕੇ ਦੀਆਂ ਸਰਕਾਰਾਂ ਨੇ ਉਹ ਰਿਜ਼ਰਵੇਸ਼ਨ ਹਜੇ ਤੱਕ ਵੀ ਲੋਕਾਂ ਤੱਕ ਨਹੀਂ ਪਹੁੰਚਾਈ, ਜਿਹਦੇ ਕਰਕੇ ਲੋਕ ਗਰੀਬ, ਪਛੜੇ ਔਰ ਦੁਖੀ ਆ। ਇਸ ਕਰਕੇ ਦੇਸ਼ ਦੇ ਅੰਦਰ ਜਿਹੜਾ ਬਾਬਾ ਸਾਹਿਬ ਨੇ ਕਿਹਾ ਸੀ, ਜਿਹੜਾ ਸੰਵਿਧਾਨ ਮੈਂ ਦੇਸ਼ ਦੇ ਲੋਕਾਂ ਨੂੰ ਦੇ ਕੇ ਚੱਲਿਆ, ਜੇ ਅੱਛੇ ਲੋਕਾਂ ਦੇ ਹੱਥ ਵਿੱਚ ਹੋਵੇਗਾ ਦੇਸ਼ ਸਵਰਗ ਬਣ ਜਾਵੇਗਾ, ਜੇ ਮਾੜੇ ਲੋਕਾਂ ਦੇ ਹੱਥ ਵਿੱਚ ਹੋਵੇਗਾ ਦੇਸ਼ ਨਰਕ ਬਣ ਜਾਵੇਗਾ। ਅੱਜ ਉਹੀ ਹੋਇਆ ਦੇਸ਼ ਦੇ ਅੰਦਰ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਿੰਦਾ, ਅੱਸੀ ਕਰੋੜ ਲੋਕਾਂ ਨੂੰ ਮੈਂ ਜਿਹੜਾ ਪੰਜ ਪੰਜ ਕਿਲੋ ਦਾਣੇ ਦਿੰਦਾ। ਜੇ ਲੋਕਾਂ ਨੂੰ ਨੌਕਰੀ ਦਿੱਤੀ ਜਾਂਦੀ, ਰੁਜ਼ਗਾਰ ਦਿੱਤਾ ਜਾਂਦਾ, ਪੜ੍ਹਾਈ ਦਿੱਤੀ ਜਾਂਦੀ, ਦਵਾਈ ਦਿੱਤੀ ਜਾਂਦੀ, ਇਹ ਲੋਕਾਂ ਦੇ ਅੰਦਰ ਛੂਆਛਾਤ ਜਾਤ ਪਾਤ ਨਹੀਂ ਸੀ ਹੋਣੀ, ਦੇਸ਼ ਜਿਹੜਾ ਬਰਾਬਰ ਹੋ ਜਾਣਾ ਸੀ। ਇਸ ਦੇਸ਼ ਦੇ ਅੰਦਰ ਪੰਜ ਕਿਲੋ ਅਨਾਜ ਦੇਣ ਦੀ ਲੋੜ ਨਹੀਂ ਸੀ।
ਪਰ ਸਰ, ਜਿੱਦਾਂ ਗੱਲ ਕੀਤੀ ਜਾਵੇ ਕਿ ਕਈ ਆਪਣਾ ਦੇਖ ਸਕਦੇ ਹਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਕਾਫੀ ਆਪਣੀ ਮੰਗਾਂ ਨੂੰ ਲੈ ਕੇ ਅੱਗੇ ਆਇਆ ਗਿਆ ਤੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਬਟ ਤੁਸੀਂ ਇੱਕ ਸ਼ਾਂਤਮਈ ਢੰਗ ਨਾਲ, ਜਿੱਦਾਂ ਕਿ ਤੁਸੀਂ ਦੱਸਿਆ ਕਿ ਤੁਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਹੋ, ਤੁਹਾਡੀ ਸਰਕਾਰ ਤੋਂ ਕੀ ਅਪੀਲ ਹੈ? ਤੁਸੀਂ ਸਰਕਾਰ ਤੋਂ ਕੀ ਮੰਗਾਂ ਰੱਖੀਆਂ ਨੇ?
ਅਸੀਂ ਸਰਕਾਰ ਨੂੰ ਅਪੀਲ ਕੀਤੀ ਆ, ਮਾਨਯੋਗ ਰਾਸ਼ਟਰਪਤੀ ਸਾਹਿਬ ਤੋਂ ਇਹ ਮੰਗ ਕੀਤੀ ਆ ਵੀ ਸੁਪਰੀਮ ਕੋਰਟ ਦਾ ਆਇਆ ਹੋਇਆ ਫੈਸਲਾ ਉਹ ਵਾਪਸ ਲਿਆ ਜਾਵੇ, ਦੇਸ਼ ਦੇ ਅੰਦਰ ਜਾਤੀ ਜਨ ਜਨਗਣਨਾ ਕਰਾ ਕੇ ਜਿਹੜੀ ਆ ਰਿਜ਼ਰਵੇਸ਼ਨ ਲੋਕਾਂ ਤੱਕ ਦਿੱਤੀ ਜਾਵੇ ਔਰ ਲਾਗੂ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਦੇਸ਼ ਦੇ ਅੰਦਰ ਸਾਰੇ ਹੀ ਮਹਿਕਮੇ ਪ੍ਰਾਈਵੇਟ ਕੀਤੇ ਸਰਕਾਰ ਨੇ, ਤਾਂ ਕਿ ਗਰੀਬ ਲੋਕ ਰੁਜ਼ਗਾਰ ਨਾ ਲੈ ਸਕੇ, ਰੋਟੀ ਨਾ ਖਾ ਸਕਣ, ਆਪਣੇ ਬੱਚਿਆਂ ਨੂੰ ਨਾ ਪਾਲ ਸਕਣ।
ਪਰ ਸਰ, ਗੱਲ ਕੀਤੀ ਜਾਵੇ, ਤੁਸੀਂ ਜਿੱਦਾਂ ਕਿਹਾ ਕਿ ਐਸਸੀ ਐਸਟੀ ਰਿਜ਼ਰਵੇਸ਼ਨ ਨੂੰ ਅੱਗੇ ਰੱਖਿਆ ਜਾਵੇ, ਪਰ ਦੇਖਿਆ ਜਾਏ ਤਾਂ ਹਰ ਖੇਤਰ ਦੇ ਵਿੱਚ ਅਸੀਂ ਜੇ ਕਿਸੇ ਗਵਰਨਮੈਂਟ ਜੌਬ ਲਈ ਜਾਂਦੇ ਹਾਂ ਜਾਂ ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਕ੍ਰਾਈਟੇਰੀਆ ਹੁੰਦਾ ਕਿ ਅਸੀਂ ਐਸ ਟੀ ਐਸ ਸੀ ਤੇ ਐਸਟੀ ਵਾਲਿਆਂ ਨੂੰ ਪਹਿਲੀ ਪ੍ਰੈਫਰੈਂਸ ਦੇਣੀ ਹੈ, ਜਨਰਲ ਵਾਲਿਆਂ ਦਾ ਕਿਤੇ ਨਾ ਕਿਤੇ ਨਾਮ ਹੁੰਦਾ ਹੀ ਨਹੀਂ ਹੈ। ਤਾਂ ਤੁਹਾਡੇ ਹਿਸਾਬ ਨਾਲ ਜਿਹੜਾ ਐਸਸੀ ਐਸਟੀ ਦਾ ਤੁਸੀਂ ਇੱਕ ਕੀ ਕਹਿੰਦੇ ਆ ਪ੍ਰੋਪਗੈਂਡਾ ਜਾਂ ਮੋਟੋ ਤੁਸੀਂ ਲੈ ਕੇ ਚੱਲ ਰਹੇ ਹੋ, ਤੁਹਾਡੇ ਹਿਸਾਬ ਨਾਲ ਉਹ ਜਨਰਲ ਵਾਲਿਆਂ ਨੂੰ ਫਰਕ ਨਹੀਂ ਪਏਗਾ ਫਿਰ ਉਸ ਹਿਸਾਬ ਨਾਲ, ਜੇਕਰ ਕੋਈ ਖੇਡ ਖਿਡਾਰੀ ਹੈ ਜਾਂ ਕੋਈ ਉੱਦਾਂ ਕਿਸੇ ਹੋਰ ਲਾਈਨ ਦੇ ਵਿੱਚ ਹੈ ਤਾਂ?
ਦੇਖੋ, ਮੰਡਲ ਕਮਿਸ਼ਨ ਜਦੋਂ ਵੀਪੀ ਸਿੰਘ ਨੇ ਲਾਗੂ ਕੀਤੀ, ਸਾਹਿਬ ਕਾਂਸ਼ੀ ਰਾਮ ਨੇ ਪੰਤਾਲੀ ਦਿਨ ਦਾ ਵੱਡਾ ਅੰਦੋਲਨ ਦਿੱਲੀ ਦੇ ਅੰਦਰ ਕੀਤਾ, ਪੂਰੇ ਦੇਸ਼ ਦੇ ਲੋਕਾਂ ਨੂੰ ਘੁੰਮ-ਘੁੰਮ ਕੇ ਜਗਾਇਆ ਬਈ ਬੀਸੀ ਲੋਕੋ, ਅਲੱਗ-ਅਲੱਗ ਛੋਟੇ-ਛੋਟੇ ਗੁੱਟਾਂ 'ਚ ਵੰਡੇ ਹੋਏ ਲੋਕੋ, ਤੁਸੀਂ ਇਕੱਠੇ ਹੋ ਜਾਓ, ਇਹ ਤੁਹਾਡਾ ਹੱਕ ਬਣਦਾ, ਇਸ ਦੇਸ਼ ਦੀ ਧਨ ਔਰ ਧਰਤੀ, ਨੌਕਰੀ ਔਰ ਅਫਸਰਸ਼ਾਹੀ ਦੇ ਵਿੱਚ ਤੁਹਾਡਾ ਹੱਕ ਬਣਦਾ। ਉਸ ਵੇਲੇ ਪੰਤਾਲੀ ਦਿਨ ਦਾ ਧਰਨਾ ਦਿੱਲੀ ਦੇ ਵਿੱਚ ਦਿੱਤਾ ਤਾਂ ਵੀਪੀ ਸਿੰਘ ਨੇ ਉਸ ਗੱਲ ਨੂੰ ਮੰਨਿਆ। ਜਦੋਂ ਮੰਨਿਆ ਤਾਂ ਜਿਹੜੀ ਮੰਡਲ ਕਮਿਸ਼ਨ ਰਿਪੋਰਟ ਆ, ਜਦੋਂ ਸਾਡਾ ਉੱਤਰ ਪ੍ਰਦੇਸ਼ 'ਚ ਰਾਜ ਆਇਆ, ਭੈਣ ਕੁਮਾਰੀ ਮਾਇਆਵਤੀ ਨੇ ਉੱਤਰ ਪ੍ਰਦੇਸ਼ 'ਚ ਲਾਗੂ ਕੀਤੀ, ਲਾਲੂ ਪ੍ਰਸਾਦ ਯਾਦਵ ਨੇ ਬਿਹਾਰ 'ਚ ਲਾਗੂ ਕੀਤੀ, ਹੋਰ ਕਿਤੇ ਵੀ ਮੰਡਲ ਕਮਿਸ਼ਨ ਰਿਪੋਰਟ ਜਿਹੜੀ ਲਾਗੂ ਨਹੀਂ ਹੈਗੀ। ਐਸਸੀਆਂ ਦੀ ਜਿਹੜੀ ਪੱਚੀ ਪਰਸੈਂਟ ਰਿਜ਼ਰਵੇਸ਼ਨ ਆ, ਉਹ ਬੇਸ਼ੱਕ ਕਹਿਣ ਨੂੰ ਤਾਂ ਦੇ ਰਹੇ ਆ, ਪਰ ਜਦੋਂ ਸਾਰੇ ਮਹਿਕਮੇ ਹੀ ਪ੍ਰਾਈਵੇਟ ਕਰਤੇ, ਇਸ ਦੇਸ਼ ਦੇ ਅੰਦਰ ਲੋਕਾਂ ਨੂੰ ਕਿੱਥੋਂ ਰੁਜ਼ਗਾਰ ਦੇਵੇਗੀ ਇਹ ਸਰਕਾਰ? ਅਸੀਂ ਅੱਜ ਮੰਗ ਕਰਦੇ ਹਾਂ ਸਰਕਾਰ ਤੋਂ, ਰਾਸ਼ਟਰਪਤੀ, ਮਾਨਯੋਗ ਰਾਸ਼ਟਰਪਤੀ ਸਾਹਿਬ ਤੋਂ ਵੀ ਦੇਸ਼ ਦੇ ਸਾਰੇ ਵਿਭਾਗ ਜਿਹੜੇ ਸਰਕਾਰੀ ਹੋਣ, ਤਾਂ ਕਿ ਇੱਥੇ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ। ਬੱਚੇ ਸਾਡੇ ਪੜ੍ਹ ਲਿਖ ਕੇ ਵਿਦੇਸ਼ਾਂ 'ਚ ਨੌਕਰੀ ਕਰਨ ਲਈ, ਮਜ਼ਦੂਰੀ ਕਰਨ ਲਈ ਜਾਂਦੇ ਆ, ਤਾਂ ਕਿ ਉਹ ਸਾਡੇ ਦੇਸ਼ ਦੇ ਵਿੱਚ ਰਹਿ ਕੇ ਆਪਣੇ ਪਾਲਣ ਪੋਸ਼ਣ, ਆਪਣੀ ਜ਼ਿੰਦਗੀ ਬਤੀਤ ਕਰਨ। ਇਹ ਜਿਹੜਾ ਸਾਡਾ ਰਾਸ਼ਟਰਪਤੀ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ।
ਸਰ, ਇੱਕ ਜਿਹੜਾ ਕੁਐਸਚਨ ਆ ਉਹ ਲੋਕਾਂ ਵੱਲੋਂ ਪੁੱਛ- ਕਾਫੀ ਜ਼ਿਆਦਾ ਮਤਲਬ ਉਹ ਪੁੱਛਣ ਦੀ ਇੱਛਾ ਹੋ ਰਹੀ ਸੀ ਕਿ ਜਿਹੜੀ ਇਹ ਜਾਤੀਵਾਦ ਦੀ ਪ੍ਰੋਬਲਮ ਹੈ, ਆਪਾਂ ਇਹ ਦੇਖ ਰਹੇ ਹਾਂ ਕਾਫੀ ਟਾਈਮ ਤੋਂ ਚੱਲਦੀ ਆ ਰਹੀ ਹੈ, ਜਿਹਦੇ ਕਰਕੇ ਕਿਤੇ ਨਾ ਕਿਤੇ ਜਿਹੜੇ ਪਿਛੜੇ ਲੋਕੀ ਨੇ ਜਾਂ ਪਿਛੜੀ ਜਾਤੀਆਂ ਦੇ ਲੋਕ ਨੇ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਇੱਕ ਰੋਜ਼ਗਾਰ ਨਹੀਂ ਮਿਲਦਾ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਫੈਮਿਲੀ ਹੈ ਉਹ ਉੱਦਾਂ ਹੀ ਜਿੱਦਾਂ ਇੱਕ ਸਟਾਰਟ ਹੁੰਦੀ ਹੈ ਉੱਦਾਂ ਹੀ ਖਤਮ ਹੋ ਜਾਂਦੀ ਹੈ। ਇੱਕ ਮਿਡਲ ਕਲਾਸ ਦੇ ਵਿੱਚ ਬੋਰਨ ਹੋ ਕੇ ਬੰਦਾ ਮਿਡਲ ਕਲਾਸ ਜੋਗਾ ਹੀ ਰਹਿ ਜਾਂਦਾ। ਤੁਹਾਡੇ ਹਿਸਾਬ ਨਾਲ ਇਹ ਜਿਹੜਾ ਜਾਤੀਵਾਦ ਹੈ ਬੱਚਿਆਂ ਬੱਚਿਆਂ ਦੇ ਵਿੱਚ, ਨਾ ਸਿਰਫ ਬੱਚਿਆਂ ਦੇ ਵਿੱਚ ਬਲਕਿ ਵੱਡਿਆਂ ਦੇ ਵਿੱਚ ਵੀ ਫੁੱਟ ਫੁੱਕ ਪਾ ਰਿਹਾ?
ਦੇਖੋ, ਜਾਤੀਵਾਦ ਜਿਹੜਾ ਸੰਵਿਧਾਨ ਮੁਤਾਬਕ ਅਸੀਂ ਬਰਾਬਰ ਆ। ਸੰਵਿਧਾਨ ਮੁਤਾਬਕ ਅਸੀਂ ਕੋਈ ਵੀ ਧਰਮ ਅਪਣਾ ਸਕਦੇ ਹਾਂ, ਪਰ ਸੰਵਿਧਾਨ ਦੇ ਮੁਤਾਬਕ ਇਸ ਦੇਸ਼ ਦੀਆਂ ਸਰਕਾਰਾਂ ਨੇ ਜਾਤ ਪਾਤ ਨੂੰ ਜਿਹੜਾ ਖਤਮ ਨਹੀਂ ਕੀਤਾ। ਜਾਤ ਪਾਤ ਨੂੰ ਦੇਸ਼ ਦਾ ਰਾਸ਼ਟਰਪਤੀ ਐਲਾਨ ਕਰ ਦੇਵੇ ਵੀ ਅੱਜ ਤੋਂ ਕੋਈ ਜਾਤ ਕੋਈ ਗੋਤ ਨਹੀਂ ਹੋਊਗਾ, ਤਾਂ ਬਿਲਕੁਲ ਜਾਤ ਪਾਤ ਖਤਮ ਹੋ ਸਕਦੀ ਆ। ਪਰ ਇਸ ਦੇਸ਼ ਦੀਆਂ ਸਰਕਾਰਾਂ, ਚਾਹੇ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ, ਸੈਂਟਰ ਦੀਆਂ ਸਰਕਾਰਾਂ ਜਿਹੜੀਆਂ ਉਹਨੇ ਸੰਵਿਧਾਨ ਮੁਤਾਬਕ ਕੰਮ ਨਹੀਂ ਕੀਤਾ। ਜੇ ਸੰਵਿਧਾਨ ਮੁਤਾਬਕ ਕੰਮ ਹੁੰਦਾ ਤਾਂ ਦੇਸ਼ ਦੇ ਅੰਦਰ ਇਹ ਜਿਹੜਾ ਪਾੜਾ ਆ ਜਾਤ ਪਾਤ ਦਾ, ਇਹ ਨਹੀਂ ਹੋਣਾ ਸੀ।
ਸਰ, ਇੱਕ ਆਖਰੀ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਦੋ ਹਜ਼ਾਰ ਛੇ ਦੇ ਵਿੱਚ ਇਸ ਬਿੱਲ ਨੂੰ ਪਾਸ ਕੀਤਾ ਸੀ, ਉਸ ਤੋਂ ਬਾਅਦ ਅਕਾਲੀ ਦੀ ਸਰਕਾਰ ਆ ਗਈ ਸੀ, ਤੇ ਮੈਂ ਉਸ ਦੇ ਬਾਰੇ ਤੁਹਾਡੇ ਤੋਂ ਕੁਝ ਪੁੱਛਣਾ ਚਾਹੂੰਗੀ ਕਿ ਤੁਸੀਂ ਥੋੜਾ ਦੱਸੋ ਉਸ ਚੀਜ਼ ਬਾਰੇ।
ਪੰਜਾਬ ਦਾ ਮੁੱਖ ਮੰਤਰੀ ਹੁੰਦਾ ਸੀ ਗਿਆਨੀ ਜੈਲ ਸਿੰਘ ਨੇ ਆਪਣੇ ਮੁੱਖ ਮੰਤਰੀ ਸਮੇਂ ਇਹ ਜਿਹੜਾ ਬਿੱਲ ਲਿਆਂਦਾ ਸੀ, ਉਹਨੇ ਸਾਡੀ ਰਿਜ਼ਰਵੇਸ਼ਨ ਨੂੰ ਸਾਢੇ ਬਾਰਾਂ ਸਾਢੇ ਬਾਰਾਂ ਕਰਕੇ ਸਮਾਜ ਨੂੰ ਪਾੜਤਾ। ਜਦੋਂ ਸਮਾਜ ਫਟ ਗਿਆ, ਉਸ ਤੋਂ ਬਾਅਦ ਦੇ ਵਿੱਚ ਦੇਸ਼ ਦੇ ਵਿੱਚ ਜਿਹੜਾ ਦੇਸ਼ ਦੇ ਹਾਲਾਤ ਜਿਹੜੇ ਆ ਉਹ ਇਦਾਂ ਦੇ ਹੋ ਗਏ ਬਈ ਇਹ ਜਿਹੜੀ ਰਿਜ਼ਰਵੇਸ਼ਨ ਆ ਇਹ ਨਾਮ ਮਾਤਰ ਹੋ ਗਈ। ਲੋਕਾਂ ਨੂੰ ਜਿਹੜਾ ਨਾ ਬਾਲਮੀਕ ਤੇ ਮਜ਼੍ਹਬੀ ਸਿੱਖਾਂ ਨੂੰ ਮਿਲੀ, ਨਾ ਰਵਿਦਾਸੀਆਂ ਤੇ ਹੋਰ ਬਾਜੀਗਰ ਗਧੀਲੇ ਹੋਰ ਸਿਲਰੀਗਰ ਨਾ ਉਹਨਾਂ ਨੂੰ ਮਿਲੀ। ਸਾਡਾ ਦੇਸ਼ ਦੇ ਅੰਦਰ ਹਾਲਾਤ ਹੀ ਇੰਨੇ ਮਾੜੇ ਹੋ ਗਏ ਵੀ ਸਾਨੂੰ ਜਿਹੜੀ ਰਿਜ਼ਰਵੇਸ਼ਨ ਦਾ ਦੇਸ਼ ਦੇ ਅੰਦਰ ਫਾਇਦਾ ਨਹੀਂ ਹੋਇਆ। ਫਾਇਦਾ ਤਦ ਹੋਣਾ ਸੀ ਜੇ ਇਮਾਨਦਾਰੀ ਨਾਲ ਦੇਸ਼ ਦੇ ਅੰਦਰ ਰਿਜ਼ਰਵੇਸ਼ਨ ਲਾਗੂ ਹੁੰਦੀ, ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੇ ਅੰਦਰ ਦਸ ਸਾਲ ਲਈ ਜੇ ਐਲਾਨ ਕਰਦਾ ਤਾਂ ਦਸ ਸਾਲ ਦੇ ਵਿੱਚ ਧਨ ਔਰ ਧਰਤੀ ਬਦਲਤੀ, ਅਫਸਰਸ਼ਾਹੀ ਜਿਹੜੀ ਉਹ ਵੰਡੀ ਜਾਂਦੀ, ਧਨ ਔਰ ਧਰਤੀ ਵੰਡੀ ਜਾਂਦੀ, ਦੇਸ਼ ਦਾ ਰੁਜ਼ਗਾਰ ਔਰ ਫੈਕਟਰੀ ਇਹ ਅਲੱਗ-ਅਲੱਗ ਲੋਕਾਂ ਨੂੰ ਸਭ ਨੂੰ ਮਿਲਦੀ, ਤਾਂ ਹੀ ਰੁਜ਼ਗਾਰ ਮਿਲਦਾ। ਅੱਜ ਪੰਜ ਕਿਲੋ ਦਾਣੇ ਲੈਣ ਦੀ ਜਿਹੜੀ ਲੋੜ ਪਈ, ਇਹ ਬਹੁਤ ਹੀ ਮਾੜੀ ਗੱਲ ਆ। ਅਸੀਂ ਦੇਸ਼ ਦੇ ਅੰਦਰ ਤਾਂ ਹਰੇਕ ਨੂੰ ਕੋਸ਼ਿਸ਼ ਕਰਦੇ ਹਾਂ ਵੀ ਬਹੁਜਨ ਸਮਾਜ ਪਾਰਟੀ ਦਾ ਸਾਥ ਦਈਏ, ਸਾਥ ਦੇ ਕੇ ਇਸ ਦੇਸ਼ ਦੇ ਅੰਦਰ ਜਿਹੜੀ ਗਿਆਨੀ ਜੈਲ ਸਿੰਘ ਨੇ ਅੱਸੀ ਦੇ ਵਿੱਚ ਸਾਡਾ ਨੁਕਸਾਨ ਕੀਤਾ, ਉਦੋਂ ਬਾਅਦ ਦੋ ਹਜ਼ਾਰ ਛੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਬਿੱਲ ਨੂੰ ਪਾਸ ਕੀਤਾ, ਉਸ ਤੋਂ ਬਾਅਦ ਉਹੀ ਬਿੱਲ ਸੁਪਰੀਮ ਕੋਰਟ ਵਿੱਚ ਚਲਾ ਗਿਆ। ਜੇ ਇਹ ਸਰਕਾਰਾਂ ਇਮਾਨਦਾਰ ਹੁੰਦੀਆਂ ਤਾਂ ਇਸ ਦੇਸ਼ ਦੇ ਅੰਦਰ ਲੋੜ ਨਹੀਂ ਸੀ ਪੰਜ ਕਿਲੋ ਦਾਣਿਆਂ ਦੀ, ਲੋਕ ਲੋੜ ਨਹੀਂ ਸੀ ਨੌਕਰੀ ਮੰਗਣ ਦੀ, ਲੋੜ ਨਹੀਂ ਸੀ ਵਿਦੇਸ਼ਾਂ 'ਚ ਜਾਣ ਦੀ। ਅੱਜ ਦੇਸ਼ ਦੇ ਅੰਦਰ ਨਾ ਪੜ੍ਹਾਈ ਆ, ਨਾ ਦਵਾਈ ਆ, ਨਾ ਰੁਜ਼ਗਾਰ ਆ, ਦੇਸ਼ ਦਾ ਬਹੁਤ ਬੁਰਾ ਹਾਲ ਆ। ਅੱਸੀ ਕਰੋੜ ਲੋਕਾਂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਪੰਜ ਕਿਲੋ ਦਾਣੇ ਦਿੰਦਾ, ਤਾਂ ਫਿਰ ਦੇਸ਼ ਖੁਸ਼ਹਾਲ ਔਰ ਦੇਸ਼ ਦੇ ਹਾਲਾਤ ਅੱਛੇ ਨਹੀਂ।
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਇੱਥੇ ਆ ਕੇ ਸਾਨੂੰ ਦੱਸਿਆ, ਸਾਡੀ ਦਰਸ਼ਕਾਂ ਨੂੰ ਵੀ ਇਸ ਚੀਜ਼ ਬਾਰੇ ਜਾਗਰੂਕ ਕੀਤਾ ਕਿ ਅ, ਇਹ ਪਾਸ ਦੇ ਪਿੱਛੇ, ਇਹ ਬਿੱਲ ਦੇ ਪਿੱਛੇ ਦਾ ਕੀ ਮੁੱਖ ਕਾਰਨ ਸੀਗਾ। ਸੋ ਇਦਾਂ ਦੇ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ।